ਲੈ ਵੀ ਮਿੱਤਰੋ, ਇੱਕ ਗੱਲ ਹੋਰ ਆ ਗਈ, ਇੱਕ ਆਸ਼ਕ ਹੋਰ ਪੱਟਿਆ ਗਿਆ। ਆਸ਼ਕ ਨੇ ਫੋਨ ਲਾਇਆ ਆਪਣੀ ਸਹੇਲੀ ਨੂੰ, ਸਹੇਲੀ ਨੂੰ ਕਹਿੰਦਾ ਵੀ ਕਿੱਥੇ ਆ? ਕਹਿੰਦੀ ਮੈਂ ਹਜੇ ਬੱਸ ਦੇ ਵਿੱਚ ਆਈ ਜਾਨੀ ਆ। ਪਰ ਬੈਠੀ ਕਿਹਦੇ ਨਾਲ ਸੀ? ਪਾਰਕ ਦੇ ਵਿੱਚ ਕਿਸੇ ਹੋਰ ਮੁੰਡੇ ਨਾਲ ਬੈਠੀ ਸੀ ਤੇ ਮੁੰਡੇ ਨੇ ਵੇਖ ਲਿਆ ਉਸ ਨੂੰ। ਤੇ ਫਿਰ ਉੱਥੇ ਕੀ ਗੱਲ ਬਣੀ? ਉੱਥੋਂ ਛਿਤਰੋ ਛਿਤਰੀ, ਲਿਫੜੋ ਲਿਫੜੀ, ਸਾਰਾ ਕੁਝ ਚੱਲ ਪਿਆ ਕੰਮ। ਆਜੋ ਤੁਹਾਨੂੰ ਦੱਸਦੇ ਹਾਂ ਕੀ ਹੈ ਗੱਲ ਸਾਰੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਕ ਪ੍ਰੇਮੀ ਜੋੜਾ ਖੜਿਆ, ਜਿਹਦੇ ਨਾਲ ਆਪਾਂ ਗੱਲਬਾਤ ਕਰਾਵਾਂਗੇ ਤੁਹਾਡੀ। ਕੀ ਹੈ ਸਾਰਾ ਮਸਲਾ, ਕੀ ਹੈ ਗੱਲਬਾਤ, ਕੀ ਗੱਲਬਾਤ ਹੋ ਗਈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ ਕੀ ਹੋ ਗਈ?
ਇਹ ਸ਼ੱਕ ਬਹੁਤ ਕਰਦੇ ਜੀ ਮੇਰੇ ਤੇ।
ਕੌਣ ਆ ਇਹ ਤੇਰਾ?
ਇਹ ਮੇਰਾ VF ਹੈ।
ਮਾੜਾ ਨੇੜੇ ਹੋ ਜਾ। ਹੈ?
VF ਜੀ।
VF ਕੀ ਕਹਿੰਦਾ?
ਇਹ ਮੈਂ ਉਹੀ ਮਾਰਿਆ, ਕਹਿੰਦੇ ਤੁਸੀਂ ਪਾਰਕ 'ਚ ਬੈਠੇ ਸੀ, ਮੈਂ ਹੈ ਨਹੀਂ ਸੀ ਉੱਥੇ।
ਕਿਹੜੇ ਪਾਰਕ 'ਚ?
ਬਠਿੰਡੇ ਜੁੱਗਰ ਪਾਰਕ 'ਚ।
ਅੱਛਾ, ਜੋਗਰ ਪਾਰਕ 'ਚ ਬੈਠੇ ਸੀਗੇ?
ਹਾਂ।
ਅੱਛਾ, ਕਿਹਦੇ ਨਾਲ ਬੈਠੀ ਸੀ?
ਕਿਸੇ ਨਾਲ ਨਹੀਂ ਜੀ, ਉਹੀ ਸ਼ੱਕ ਸੁੱਕ ਹੋ ਗਿਆ ਹੋਊ ਇਹਨਾਂ ਨੂੰ ਕਿਸੇ ਨੂੰ।
ਅੱਛਾ, ਕਿ ਕੋਈ ਹੋਰ ਸੀਗਾ ਕੋਈ?
ਹਾਂਜੀ।
ਇਹਨੂੰ ਲੱਗਿਆ ਤੂੰ ਆ? ਹੈ?
ਹਾਂਜੀ ਹਾਂਜੀ।
ਕੀ ਗੱਲ ਕੀ ਹੋ ਗਈ?
ਇਹ ਜੀ ਕੁਛ ਨਹੀਂ ਗੱਲ।
ਕੀ ਨਾਂ ਤੇਰਾ ਪਹਿਲਾਂ?
ਮੇਰਾ ਨਾਂ ਜਗਰਾਜ ਆ ਜੀ।
ਹਾਂ, ਕੀ ਗੱਲ ਕੀ ਹੋ ਗਈ?
ਤੇ ਗੱਲ ਕੀ ਹੋਣੀ ਸੀ, ਮੈਂ ਟੱਪਿਆ ਜਾਂਦਾ ਸੀ ਉੱਥੇ, ਤੇ ਇਹ ਟੱਪਿਆਂ ਦਾ ਮੈਂ ਵੇਖੀ ਇਹਨੂੰ ਜੋਗਰ ਪਾਰਕ 'ਚ ਬੈਠੀ ਬਠਿੰਡੇ।
ਹੂੰ, ਕਿਹਦੇ ਨਾਲ ਬੈਠੀ ਸੀ?
ਇਹ ਜੀ ਕਿਸੇ ਮੁੰਡੇ ਨਾਲ ਬੈਠੀ ਸੀ, ਮੰਨਦੀ ਨਹੀਂ।
ਮੰਨਦੀ ਨਹੀਂ?
ਮੰਨਦੀ।
ਮੰਨਦੀ ਕਾਹਤੋਂ ਨਹੀਂ?
ਮੰਨਦੀ ਨਹੀਂ, ਇਹ ਕਹਿੰਦੇ ਵੀ ਮੈਂ ਬੈਠੀ ਨਹੀਂ। ਮੈਂ ਕਿਹਾ ਵੀ ਮੈਂ ਵੇਖ ਲਈ ਤੈਨੂੰ ਬੈਠੀ।
ਤੇ ਤੂੰ ਉੱਤੋਂ ਫੜ ਲੈਂਦਾ।
ਉੱਤੋਂ ਫੜ ਲਿਆ, ਉੱਤੋਂ ਫੜ ਲਿਆ, ਫਿਰ ਕੁੱਟਦਾ ਇਹਨੂੰ ਮੈਂ।
ਹੈਂ, ਤੇ ਉੱਤੋਂ ਫੜ ਲੈ, ਮਤਲਬ ਭੱਜ ਭੁੱਜ ਗਈ ਸੀ?
ਭੱਜ ਗਈ ਸੀ ਇਹ, ਫਿਰ ਇਹ ਸਾਨੂੰ ਟੱਕਰੀ ਨਹੀਂ। ਫਿਰ ਮੈਂ ਜਦੋਂ ਇਹਦੇ ਕੋਲੇ ਗਿਆ, ਉਹਨੂੰ ਫੋਨ ਲਾਇਆ, ਫਿਰ ਇਹ ਕਹਿੰਦੀ ਵੀ ਮੈਂ ਹੈ ਨਹੀਂ ਸੀ ਉੱਥੇ, ਆਇਆ ਨਹੀਂ ਸੀ, ਉਹ ਨਹੀਂ ਸੀ, ਫਲਾਣਾ ਨਹੀਂ ਸੀ। ਇਹ ਜੀ ਉਹੀ ਹੋਈ ਆ, ਮੰਨ ਉਹੀ ਸੂਟ ਸੀਗਾ ਇਹਦੇ ਪਾਇਆ ਜੀ।
ਉਹੀ ਸੂਟ ਸੀਗਾ? ਉਹੀ ਮੁੰਡੇ ਦਾ ਪਤਾ ਨਹੀਂ ਲੱਗਿਆ ਕੌਣ ਸੀਗਾ?
ਨਹੀਂ, ਮੁੰਡੇ ਦਾ ਨਹੀਂ ਪਤਾ ਲੱਗਿਆ ਜੀ।
ਜੇ ਲੱਗ ਗਿਆ ਦਾ ਪਤਾ?
ਲੱਗ ਜਾਂਦਾ, ਇਹਨੂੰ ਕੁੱਟਦਾ ਇਹਨਾਂ ਨੂੰ ਜੀ ਮੈਂ ਉੱਥੇ।
ਉਹ ਮੁੰਡੇ ਨੂੰ ਕੁੱਟਦਾ?
ਹਾਂਜੀ, ਦੋਨਾਂ ਨੂੰ ਕੁੱਟਦਾ ਉਹਨਾਂ ਨੂੰ।
ਹੁਣ ਇਹ ਕਿੰਨਾ ਟਾਈਮ ਦਾ ਪਿਆਰ ਆ ਤੁਹਾਡਾ? ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਾਨੂੰ ਜੀ 2 ਸਾਲ ਹੋਏ ਜੀ।
2 ਸਾਲ ਹੋ ਗਏ?
ਹਾਂਜੀ।
ਗੱਲ ਕਰਦੇ ਹੋ ਇੱਕ ਦੂਜੇ ਨਾਲ ਵਧੀਆ?
ਹਾਂਜੀ, ਵਧੀਆ ਗੱਲ ਕਰਦੇ ਆ ਜੀ।
ਕੀ ਗੱਲਬਾਤ ਕੀ ਹੋ ਗਈ? ਉਹ ਮੁੰਡਾ ਸੱਚੀ ਗੱਲ ਆ ਕਿ ਝੂਠੀ ਗੱਲ ਆ ਇਸ ਜਿਹੜੀ ਗੱਲ ਕਰਦਾ? ਕਿੱਥੇ ਮਿਲਿਆ ਸੀ? ਜਦੋਂ ਤੂੰ ਉੱਥੋਂ ਨਿਕਲੀ ਆ ਬਾਹਰ ਸੜਕ ਤੇ, ਤੈਨੂੰ ਇਹ ਮਿਲ ਗਿਆ ਤੇ ਇਹਨੂੰ ਕੀ ਕਿਹਾ ਤੂੰ ਵੀ ਮੈਂ ਨਹੀਂ ਹੈਗੀ ਸੀ ਉੱਥੇ?
ਮੈਂ ਇਹਨੂੰ ਕਿਹਾ, ਮੈਂ ਤਾਂ ਆ ਰਹੀ ਸੀ ਜੀ, ਜਾਣਾ ਸੀ ਪਾਰਕ 'ਚ, ਇਹਦੇ ਕੋਲ ਹੀ ਜਾਣਾ ਸੀ, ਇਹਨੂੰ ਫੋਨ ਲਾਇਆ ਸੀ, ਇਹ ਆ
ਤੇਰੇ ਕੋਲ ਆਉਣਾ ਸੀ ਇਹਨੇ?
ਹਾਂਜੀ ਹਾਂਜੀ, ਆਉਣਾ ਤਾਂ ਮੇਰੇ ਕੋਲ ਹੀ ਸੀ।
ਤੇ ਇਹ ਕਹਿੰਦੇ ਤੁਸੀਂ ਬੈਠੇ ਸੀ, ਮੈਂ ਕਿਹਾ ਮੈਂ ਨਹੀਂ ਕਿਸੇ ਨਾਲ ਨਹੀਂ ਬੈਠੀ ਸੀ। ਇਹ ਭੁਲੇਖਾ ਪੈ ਗਿਆ ਹੋਊਗਾ, ਬਹੁਤ ਦਿਨ ਇੱਕੋ ਜਿਹੀਆਂ ਹੁੰਦੀਆਂ ਸਾਰੇ ਹੀ, ਰੰਗ ਭਰੰਗ ਵੇਖ ਲੈਂਦੇ ਆ ਬੰਦਾ, ਸ਼ਕਲਾਂ ਵੀ ਮਿਲ ਜਾਂਦੀਆਂ, ਸੂਟ ਵੀ ਇੱਕੋ ਜਿਹੇ ਪਾਏ ਹੁੰਦੇ ਆ। ਮੇਰੇ ਕੋਲ ਉਹ ਸੂਟ ਹੀ ਨਹੀਂ ਉਹ ਕਲਰ ਦਾ।
ਸੂਟ ਹੈ ਨਹੀਂ ਉਹ ਕਲਰ ਦਾ?
ਨਹੀਂ।
ਇਹ ਕਹਿੰਦੀ ਸੂਟ ਹੀ ਹੈ ਨਹੀਂ ਉਹ ਕਲਰ ਦਾ।
ਸੂਟ ਕਿਉਂ ਨਹੀਂ ਇਹਦੇ ਕੋਲ ਜੀ?
ਉਹੀ ਸੂਟ ਪਾਇਆ ਸੀ?
ਉਹੀ ਸੂਟ ਪਾਇਆ ਸੀ, ਮੈਨੂੰ ਪੱਕਾ ਪਤਾ ਸੀ, ਮੇਰੇ ਕੋਲ ਫੋਟੋ ਵੀ ਹੈ ਇਹਦੀ।
ਪਹਿਲਾਂ ਵੀ ਕਿਸੇ ਮੁੰਡੇ ਨਾਲ ਗੱਲਬਾਤ ਸੀਗੀ ਇਹਦੀ ਕੋਈ?
ਪਹਿਲਾਂ ਵੀ ਹੈਗੀ ਸੀ, ਪਹਿਲਾਂ ਵੀ ਗੱਲ।
ਕਿਹਦੇ ਨਾਲ ਸੀਗੀ?
ਇਹਦੀ ਕਿਸੇ ਮੁੰਡੇ ਨਾਲ ਗੱਲ ਸੀ, ਇਹ ਮੈਨੂੰ ਦੱਸਦੀ ਨਹੀਂ ਸੀ ਜੀ।
ਤੇ ਤੂੰ ਉਹ ਕਿਵੇਂ ਫੜੀ?
ਤੇ ਉਦੋਂ ਜੀ ਮੈਂ ਫੜ ਲਈ ਇਹਨੂੰ ਜੀ, ਮੈਂ ਜਾ ਵੜਿਆ ਇੱਕ ਦਿਨ ਫਿਰ।
ਉਹ ਕਿਵੇਂ ਫੜੀ ਤੂੰ? ਫੋਨ ਤੇ ਕੁਝ ਗੱਲਬਾਤ ਕਰਦੀ ਸੀ, ਕਹਿੰਦੇ ਫੜੀ ਸੀ ਤੂੰ।
ਹਾਂਜੀ ਹਾਂਜੀ, ਫੋਨ ਤੇ ਗੱਲਬਾਤ ਕਰੀ ਜਾਂਦੀ ਸੀ ਕਿਸੇ ਮੁੰਡੇ ਨਾਲ ਜੀ, ਤੇ ਫਿਰ ਜੀ ਮੈਂ ਫੜ ਲਈ ਜਾ ਕੇ ਜੀ ਇਹਨੂੰ ਜੀ, ਤੇ ਇਹ ਫਿਰ ਭੱਜ ਗਈ।
ਕੀ ਕਹੀ ਜਾਂਦੀ ਸੀ?
ਇਹ ਬੁੱਗੂ ਲਵ you ਕਹੀ ਜਾਂਦੀ ਸੀ ਉਹਨੂੰ ਜੀ ਇਹ।
ਅੱਛਾ, ਬੁੱਗੂ ਲਵ you ਕਹੀ ਜਾਂਦੀ?
ਹਾਂਜੀ ਹਾਂਜੀ।
ਬੁੱਗੂ ਲਵ you ਕਿਉਂ ਕਹੀ ਜਾਂਦੀ ਸੀ?
ਉਹਦਾ ਵੀਰੇ ਫਰੈਂਡ ਸੀ ਮੇਰਾ ਕੋਈ।
ਇਹ ਫਰੈਂਡ ਕਿੱਥੋਂ ਸੀ ਇਹਦਾ ਜੀ? ਇਹ ਫਿਰ ਫਰੈਂਡ ਫਰੈਂਡ ਕਹਿ ਕੇ ਜੀ ਫਿਰ ਮੈਥੋਂ ਹੁਜਾ ਹੋ ਗਈ, ਇਹ ਐ ਕਹਿੰਦੀ ਹੈਗੀ ਜਦੋਂ।
ਫਰੈਂਡ ਫਰੈਂਡ ਸੀ ਕਹਿੰਦੀ ਪਹਿਲਾਂ, ਹੈਂ?
ਹਾਂਜੀ ਹਾਂਜੀ, ਫਰੈਂਡ ਨਹੀਂ ਸੀ ਇਹਦਾ, ਗਰਲਫਰੈਂਡ ਸੀ ਜੀ ਇਹਦਾ।
ਹਾਂ, ਹੋਟਲਾਂ 'ਚ ਲੈ ਕੇ ਜਾਂਦੇ ਨੇ?
ਹਾਂਜੀ, ਹੋਟਲ ਰੂਮਾਂ 'ਚ ਜਾਂਦੀ ਉਹਦੇ ਨਾਲ ਜੀ, ਮੇਰੇ ਨਾਲ ਜਾਂਦੀ ਨਹੀਂ। ਜਦੋਂ ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਜੀ ਤੂੰ ਕਿੱਥੇ ਆ? ਇਹ ਕਹਿੰਦੀ ਮੈਂ ਹਜੇ ਆਈ ਜਾਂਦੀ ਆ। ਤੇ ਜਦੋਂ ਮੈਂ ਵੇਖਿਆ ਜਾ ਕੇ, ਮੈਂ ਕਿਹਾ ਚੱਲ ਆਪਾਂ ਚੱਲ ਗਏ ਤਾਂ ਸੀ, ਵੇਖ ਗਏ ਸੀ ਜਾ ਕੇ, ਜੇ ਵੇਖਿਆ ਉੱਥੇ ਨਾਲ ਬੈਠੀ ਕਿਸੇ ਮੁੰਡੇ ਦੇ। ਹੁਣ ਦੱਸੋ ਫਿਰ ਮੈਂ ਕੀ ਕਰਾਂ ਜੀ ਇਹਨਾਂ ਬਾਰੇ?
ਕਿਹਦੇ ਨਾਲ ਬੈਠੀ ਸੀ? ਸਹੀ ਸਹੀ ਦੱਸ ਦੇ, ਕੌਣ ਸੀਗਾ ਉਹ?
ਮੇਰੀ ਪਹਿਲਾਂ ਸੀਗੀ ਉਹਦੇ ਨਾਲ ਗੱਲ, ਹੁਣ ਮੇਰੇ ਨਾਲ ਫੇਰ ਕਰਨ ਲੱਗ ਗਿਆ ਵੀਰੇ ਉਹ।
ਤੇ ਉਹਦੇ ਨਾਲ ਉਹਨੂੰ ਕੀ ਸਮਝਾਉਂਦੀ ਸੀ ਤੂੰ ਉੱਥੇ ਬੈਠੀ?
ਉਹਦਾ ਉਹਨੂੰ ਮੈਂ ਇਦਾਂ ਹੀ ਕਹਿੰਦੀ ਸੀ ਤੁਸੀਂ ਧੋਖਾ ਨਾ ਦਿਆ ਕਰੋ, ਥਾਂ ਥਾਂ ਮੂੰਹ ਮਾਰਦੇ ਸੀ ਉਹ। ਤੇ ਤਾਂ
ਇਹ ਤੇ ਇਹਨੂੰ ਕਿਉਂ ਸੱਦਿਆ ਸੀ ਫਿਰ ਜੇ ਉਹਦੇ ਨਾਲ ਹੀ ਗੱਲ ਕਰਨੀ ਸੀਗੀ?
ਇਹ ਤਾਂ ਵੀਰੇ ਉਹੀ ਆ ਗਿਆ ਬਸ।
ਨੇੜੇ ਹੋ ਜਾ ਮਾੜਾ ਜਿਹਾ।
ਮੈਂ ਉਹ ਬੈਠੇ ਸੀ ਪਾਰਕ 'ਚ, ਮੈਂ ਕੋਲੇ ਜਾ ਵੜੀ ਉਹਦੇ ਤੇ ਗੱਲਬਾਤ ਕੀਤੀ। ਉਹ ਕਹਿੰਦਾ ਮੈਂ ਅੱਜ ਤੋਂ ਬਾਅਦ ਨਹੀਂ ਐਂ ਕਰਦਾ।
ਕਿਵੇਂ, ਤੈਨੂੰ ਪਿਆਰ ਨਹੀਂ ਕਰਦਾ?
ਹਾਂ, ਪਿਆਰ ਨਹੀਂ ਕਰਦਾ।
ਪਿਆਰ ਕਰਦਾ ਨਹੀਂ ਤੂੰ?
ਨਹੀਂ ਕਰਦੇ ਆ ਜੀ, ਪਿਆਰ ਤਾਂ ਬਹੁਤ ਇਹਨੂੰ ਕਰਦੇ ਆ।
ਇਹ ਕਹਿੰਦਾ ਪਿਆਰ ਨਹੀਂ ਕਰਦੀ।
ਇਹ ਤਾਂ ਇਹ ਹੁਣ ਕਹਿੰਦੀ ਪਿਆਰ ਨਹੀਂ ਕਰੀ, ਦੋ ਜਣਿਆਂ ਨਾਲ ਫਿਰ ਲਵ ਕੀ ਹੋ ਗਏ, ਟਰੂ ਲਵ ਹੋ ਗਿਆ ਜੀ ਫਿਰ ਇਹਦਾ।
ਟਰੂ ਲਵ, ਇਹ ਟਰੂ ਲਵ ਅੰਗਰੇਜ਼ੀ ਬੋਲਦਾ ਇਹਦਾ।
ਮੈਂ ਤਾਂ ਇਹਦੇ ਨਾਲ ਨਹੀਂ ਰਹਿ ਸਕਦੀ ਵੀਰੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਕ ਪ੍ਰੇਮੀ ਜੋੜਾ ਜਿਹਦੇ ਨਾਲ ਇਹ ਮੁੰਡਾ ਜਿਹੜਾ ਇਹਦਾ BF ਆ ਤੇ ਇਹ ਇਹਦੀ ਗਰਲਫ੍ਰੈਂਡ ਆ, ਇਹ ਦੋਨੇ ਪਾਰਕ ਦੇ ਵਿੱਚ ਬੈਠੇ ਆ। ਪਾਰਕ ਦੇ ਵਿੱਚ ਕੀ ਗੱਲਾਂ ਬਾਤਾਂ ਹੁੰਦੀਆਂ ਇਹਨਾਂ ਦੀਆਂ ਕਿ ਜਿਹੜੀ ਇਹ ਕੁੜੀ ਆ ਪਹਿਲਾਂ ਹੀ ਕਿਸੇ ਹੋਰ ਨਾਲ ਬੈਠੀ ਸੀਗੀ ਤੇ ਜਦੋਂ ਇਸ ਨੇ ਮੁੰਡੇ ਨੇ ਫੋਨ ਲਾਇਆ ਵੀ ਕਿੱਥੇ ਆ ਤੂੰ, ਉਹ ਕਹਿੰਦੀ ਮੈਂ ਤਾਂ ਇੱਥੇ ਹੀ ਆ, ਵੀ ਮੈਂ ਆਈ ਜਾਂਦੀ ਆ ਬੱਸ 'ਚ ਆ, ਪਰ ਬੈਠੀ ਕਿਸੇ ਮੁੰਡੇ ਨਾਲ ਸੀ ਪਾਰਕ ਦੇ ਵਿੱਚ। ਟਰੂ ਲਵ ਆ, ਕਹਿੰਦੀ 2 ਸਾਲ ਹੋ ਗਏ ਸਾਡੇ ਪਿਆਰ ਨੂੰ, ਪਰ ਐਦਾਂ ਕਿਉਂ ਕੀਤਾ ਇਸ ਕੁੜੀ ਨੇ, ਐਦਾਂ ਕਿਉਂ ਕੀਤਾ? ਬਾਅਦ ਵਿੱਚ ਇਹ ਮੰਨੀ ਵੀ ਜਾਂਦੀ ਹੈ, ਕਹਿੰਦੀ ਵੀ ਉਹ ਕੋਈ ਮੁੰਡਾ ਸੀ ਪਹਿਲਾਂ ਵਾਲਾ ਮੇਰਾ BF ਸੀਗਾ। ਰੋਕਿਆ ਤੂੰ ਇਹਨੂੰ ਪਹਿਲਾਂ ਵੀ ਕਦੇ ਰੋਕਿਆ ਇਹਨੂੰ ਵੀ ਨਾ ਤੂੰ ਉਹਨੂੰ ਮਿਲਿਆ ਕਰ?
ਮੈਂ ਜੀ ਪਹਿਲਾਂ ਜੀ ਮੈਂ ਤਾਂ ਰੋਕਿਆ ਸੀਗਾ ਜੀ ਇਹਨੂੰ।
ਇੱਥੇ ਹੋ ਜਾ ਮਾੜਾ ਨੇੜੇ।
ਮੈਂ ਉਹਨੂੰ ਕਿਹਾ ਸੀਗਾ ਵੀ ਤੂੰ ਨਾ ਉਹ ਕਰਿਆ ਕਰ, ਵੀ ਨਾ ਜਾਇਆ ਕਰ, ਵੀ ਤੂੰ ਇੱਕ ਨਾਲ ਪਿਆਰ ਰੱਖ, ਜੇ ਤੂੰ ਰੱਖਣੇ ਜਾਂ ਮੇਰੇ ਨਾਲ ਰੱਖ ਜਾਂ ਉਹਦੇ ਨਾਲ ਰੱਖ। ਇਹ ਕਹਿੰਦੀ ਵੀ ਮੇਰਾ ਤੇਰੇ ਨਾਲ ਪਿਆਰ ਆ। ਮੈਂ ਕਿਹਾ ਠੀਕ ਆ, ਤੇ ਉਦੋਂ ਹੀ ਇਹ ਬਦਲ ਗਈ।
ਉਹਦੇ ਕੋਲ ਕੀ ਲੈਣ ਜਾਂਦੀ ਹੈ?
ਤੇ ਉਹਦੇ ਕੋਲ ਇਹਨੂੰ ਪੁੱਛੇ ਕੀ ਲੈਣ ਜਾਂਦੀ
ਕੀ ਲੈਣ ਜਾਂਦੀ ਹੈ?
ਉਹ ਮੈਨੂੰ ਸੋਹਣਾ ਲੱਗਦਾ, ਵਧੀਆ ਪਿਆਰ ਕਰਦਾ, ਸਵਾਦ ਦਿੰਦਾ ਨਾਲੇ ਮੈਨੂੰ।
ਸਵਾਦ ਦਿੰਦਾ ਇਹ ਕਹਿੰਦਾ।
ਤੇ ਸਵਾਦ ਜੀ ਅਸੀਂ ਕਿਹੜਾ ਦੇ ਨਹੀਂ ਸਕਦੇ ਸਵਾਦ ਜੀ, ਇਹ ਸਾਡੇ ਕੋਲੇ ਬਹੁਤ ਘੱਟ ਉਹ ਕਰਦੀ ਹੈਗੀ।
ਆਹ ਨਾਂ ਕਿਹਦਾ ਲਿਖਾਇਆ ਹੋਇਆ ਨੇ ਗੁੱਟ ਤੇ?
ਇਹਦਾ ਮੇਰਾ ਉਹੀ ਹੈ ਜੀ।
ਕਿਹਦਾ ਨਾਂ ਲਿਖਾਇਆ?
ਉਹ ਮੇਰਾ ਵੀ ਹਾਂਜੀ
ਸੌਖਾ ਸੀ ਦਾ ਨਾਂ?
ਹਾਂਜੀ, ਸੌਖੀ ਸੀ।
ਸੁੱਖ ਲਿਖਾਇਆ ਹੋਇਆ।
ਹਾਂਜੀ ਹਾਂਜੀ।
ਸਾਡਾ ਨਾਂ ਲਿਖਾਇਆ ਨਹੀਂ ਇਹਨੇ ਜੀ।
ਹਾਂ, ਤੇਰਾ ਨਾਂ ਕੀ ਹੈ?
ਮੇਰਾ ਨਾਂ ਜਗਰਾਜ ਆ ਜੀ।
ਹੈਂ, ਤੇ ਜਗਰਾਜ ਕਾਹਤੋਂ ਲਿਖਾਇਆ ਤੂੰ?
ਮੈਂ ਇਹਨੂੰ ਲਾਇਕ ਨਹੀਂ ਕਰਦੀ ਇੰਨਾ।
ਤੇ ਲਾਇਕ ਨਹੀਂ ਕਰਦੀ ਫਿਰ ਖੜੀ ਕਾਹਤੋਂ ਆ? ਦੁੱਖ ਤਕਲੀਫ ਕਾਹਦੀ ਆ ਫਿਰ?
ਇਹ ਕਹਿ ਰਹੇ ਆ ਤੁਸੀਂ ਕੈਮਰੇ ਮੂਹਰੇ ਲਿਆ ਕੇ ਤੁਹਾਡੀ ਮੈਂ ਬੇਇੱਜ਼ਤੀ ਕਰੂੰ, ਕਰ ਲੈ, ਮੈਂ ਤਾਂ ਖੜੀ ਆ।
ਤੇ ਉਹ ਮੁੰਡਾ?
ਉਹ ਮੁੰਡਾ ਇਹਨੂੰ ਪੁੱਛੋ ਜੀ ਕਿੱਥੇ ਗਿਆ।
ਕਿੱਥੇ ਆ ਉਹ ਮੁੰਡਾ?
ਉਹ ਤਾਂ ਅੱਜ ਡਿਊਟੀ ਗਿਆ ਵੀ, ਉਹ ਤਾਂ ਬੈਂਕ ਬੈਂਕ 'ਚ ਲੱਗਿਆ ਵੀ ਉਹ ਤਾਂ।
ਕਿਹੜੀ ਥਾਂ? ਬੈਂਕ 'ਚ ਲੱਗਿਆ ਹੋਇਆ?
ਹਾਂ।
ਅੱਛਾ, ਫੇਰ?
ਮੈਂ ਤਾਂ ਉਹਦੇ ਨਾਲ ਹੀ ਰਹਿੰਦੀ ਹਾਂ, ਮੈਂ ਤਾਂ ਇਹਦੇ ਨਾਲ ਗੱਲ ਨਹੀਂ ਕਰਨੀ।
ਨਹੀਂ ਗੱਲ ਕਰਨੀ?
ਨਹੀਂ ਨਹੀਂ।
ਅੱਛਾ, 2 ਸਾਲ ਜਦੋਂ 2 ਸਾਲ ਹੋ ਗਏ ਤੁਹਾਡੀ ਗੱਲ ਨੂੰ, ਤੇ ਗੱਲਬਾਤ ਕਿਵੇਂ ਹੋਈ ਸੀ, ਪਿਆਰ ਕਿਵੇਂ ਹੋਇਆ ਸੀ ਤੁਹਾਨੂੰ?
ਪਿਆਰ ਜੀ ਪਿਆਰ ਜੀ ਸਾਨੂੰ ਐ ਹੋਇਆ।
ਨੇੜੇ ਹੋਇਆ ਮਾੜਾ ਜਿਹਾ। ਨਹੀਂ ਮਾਰਦੀ ਕਰੰਟ ਇਹ?
ਨਹੀਂ।
ਐ ਹੀ ਦੂਰ ਰਹਿੰਦਾ ਤੇਥੋਂ ਇਹ?
ਹਾਂ, ਮੇਰੇ ਕੋਲ ਹੀ ਰਹਿੰਦੇ, ਦੂਰ ਹੀ ਰਹਿੰਦੇ ਇਹ।
ਹਾਂ, ਤਾਂ ਹੀ ਨਹੀਂ ਪੱਲੇ ਪੈਂਦਾ ਹੈ ਕੁਛ।
ਹਾਂ ਹਾਂ।
ਤਾਂ ਹੀ ਇਹਦੇ ਕੋਲ ਕੁਛ ਹੈ ਨਹੀਂ ਹੈ ਨਾ।
ਮੈਂ ਤਾਂ ਇਹਦੇ ਨਾਲ ਕਰ ਵੀ ਨਹੀਂ ਸਕਦਾ।
ਪਿਆਰ ਕਿਵੇਂ ਹੋਇਆ ਸੀਗਾ?
ਪਿਆਰ ਬਸ ਇੰਸਟਾ ਤੇ ਗੱਲ ਹੋਈ ਸੀ, ਇੰਸਟਾ ਤੇ।
ਇੰਸਟਾ ਤੇ ਹੀ ਖਤਮ ਹੋ ਗਿਆ?
ਹਾਂ।
ਕਿਵੇਂ ਪਿਆਰ ਕਿਵੇਂ ਹੋਇਆ ਸੀਗਾ?
ਇੰਸਟਾ ਤੇ ਬਸ ਦੱਸ।
ਕਿਵੇਂ ਹੋਇਆ ਸੀ?
ਇਹਨੇ ਮੇਰੀ ਸਟੋਰੀ ਲਾਇਕ ਕਰਤੀ, ਅੱਗ ਜਿਹੀ ਭੇਜਤੀ। ਤੇ ਫਿਰ ਇਹਨਾਂ ਨੇ ਹੈਲੋ ਦਾ ਮੈਸੇਜ ਕਰਤਾ, ਬਸ ਇੱਥੋਂ ਹੀ ਗੱਲ ਚੱਲ ਪਈ ਵੀਰੇ।
ਹੈਲੋ ਦੇ ਮੈਸੇਜ ਤੇ ਹੀ ਚੱਲ ਪਿਆ ਕੰਮ?
ਮੈਂ ਜੀ ਇਹਨੂੰ ਹੈਲੋ ਦਾ ਮੈਸੇਜ।
ਅੱਗ ਜਿਹੀ ਭੇਜੀ ਸੀ?
ਹਾਂਜੀ, ਅੱਗ ਜਿਹੀ ਭੇਜੀ ਸੀ, ਦਿਲ ਜਿਹਾ ਵੀ ਭੇਜਿਆ ਸੀ ਇਹਨੂੰ ਮੈਂ।
ਦਿਲ ਜਿਹਾ ਵੀ ਭੇਜਿਆ ਸੀ।
ਤੇ ਮੈਂ ਜਦੋਂ ਹੈਲੋ ਦਾ ਮੈਸੇਜ ਕਰਤਾ ਇਹਨੂੰ, ਤੇ ਇਹਨੇ ਹੈਲੋ ਦਾ ਮੈਸੇਜ ਚੱਕ ਕੇ ਕਹਿੰਦੀ ਹਾਏ ਹਾਂਜੀ ਕੌਣ? ਤੇ ਮੈਂ ਕਿਹਾ ਜੀ ਮੈਂ ਤੁਹਾਡੇ ਨਾਲ ਵੀ ਗੱਲਬਾਤ ਕਰਨੀ ਹੈਗੀ। ਤੇ ਕਹਿੰਦੇ ਵੀ ਠੀਕ ਆ। ਤੇ ਵਾਹਵਾ ਦਿਨ ਸਾਡੀ ਗੱਲ ਐਂ ਚੱਲੀ ਗਈ, ਹੌਲੀ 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 ਰਿਲੇਸ਼ਨ 'ਚ ਗਏ ਸੀ ਫਿਰ। ਠੀਕ ਹੈ, ਫਿਰ ਅਸੀਂ ਵਧੀਆ ਗੱਲਬਾਤ ਆਪਦੀ ਕਰਨ ਲੱਗ ਗਏ। ਤੇ ਮੰਨ ਕੇ ਵੀ ਰਾਤ ਬਰਾਤ ਵਾਹਵਾ ਅਸੀਂ 1-1 ਵਜੇ ਤਾਈਂ ਗੱਲਬਾਤ ਕਰੀ ਜਾਂਦੇ ਰਹਿੰਦੇ ਸੀਗੇ। ਤੇ ਜਦੋਂ ਇਹ ਫਿਰ ਹੌਲੀ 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 ਗੱਲ ਅੱਗੇ ਵੱਧਦੀ ਗਈ ਹੈ, ਤੇ ਇਹ ਤੋਂ ਬਾਅਦ ਹੀ ਫਿਰ ਤੇ ਇਹਨੇ ਰੰਗ ਵਿਖਾ ਹੀ ਦਿੱਤੇ ਆਪਦੇ।
ਰੰਗ ਆਪਦੇ ਵਿਖਾਤੇ ਹੈਂ।
ਵਿਖਾ ਹੀ ਦਿੱਤੇ ਇਹਨੇ ਰੰਗ।
ਹੁਣ 2 ਸਾਲ ਹੋ ਗਏ ਤੁਹਾਨੂੰ ਗੱਲ ਕਰਦਿਆਂ ਨੂੰ, ਫਿਰ ਇਹਨੇ ਤੇਰੇ ਨਾਲ ਤਾਂ ਇਹੋ ਜਿਹਾ ਚੀਟ ਕੀਤਾ ਵੀ ਤੇਰਾ ਵਿਸ਼ਵਾਸ ਹੈ ਨਹੀਂ ਇਹ ਤੇ, ਹੈਂ?
ਜਮਾਂ ਹੀ ਮੇਰਾ ਵਿਸ਼ਵਾਸ ਹੀ ਤੋੜਤਾ ਜੀ ਇਹਨੇ। ਅਜੇ ਪਹਿਲਾਂ ਤਾਂ ਜੀ ਮੇਰੇ
ਤੈਨੂੰ ਕੀ ਲੱਗਦਾ ਸੀ, ਤੂੰ ਕੀ ਸੋਚੀ ਬੈਠਾ ਸੀ, ਵਿਆਹ ਕਰਾਉਣਾ ਇਹਦੇ ਨਾਲ?
ਮੈਂ ਜੀ ਇਹਦੇ ਨਾਲ ਵਿਆਹ ਕਰਾਉਣਾ ਸੀਗਾ।
ਹਾਂ।
ਮੈਂ ਇਹਨੂੰ ਹੁਣ ਜੀ ਮੇਰਾ ਮਨ ਹੀ ਟੁੱਟ ਗਿਆ, ਮੇਰੇ ਦਿਲੋਂ ਹੀ ਲੱਥ ਗਈ ਇਹ, ਫੇਰ ਹੀ ਉਹ ਹੋ ਗਿਆ ਜੇ ਦਿਲੋਂ ਨਾ ਲੱਥੂਗੀ ਤਾਂ।
ਹੁਣ?
ਹੈਂ?
ਇਹ ਤਾਂ ਤੇਰੇ ਨਾਲ ਵਿਆਹ ਦੀਆਂ ਕਸਮਾਂ ਖਾਈ ਬੈਠਾ ਵੀ ਵਿਆਹ ਕਰਾਉਣਾ ਮੈਂ।
ਮੈਂ ਤਾਂ ਨਹੀਂ ਇਹੋ ਜਿਹੇ, ਇਹੋ ਜਿਹੇ ਤਾਂ ਮੇਰੇ ਬਾਹਲੇ ਬਲੌਗ ਸਿੱਟੇ ਪਏ, ਇਹਨੂੰ ਵੀ ਸਿੱਟ ਦੇਣਾ ਅੱਜ ਬਸ।
ਬਲੌਗ 'ਚ ਸੱਟ ਦੇਣਾ ਕਹਿੰਦਾ ਤੈਨੂੰ।
ਇਹ ਤਾਂ ਜੀ ਚਗਲ ਹੋਈ ਹੁੰਦਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਜੀ, ਠੀਕ ਆ। ਇਹ ਉਦੋਂ ਰਾਤ ਨੂੰ ਮੇਰੇ ਨਾਲ 1-1 ਵਜੇ ਤਾਈਂ ਚੈਟ ਕਰਦੀ ਹੁੰਦੀ ਸੀਗੀ, ਤੇ ਹੁਣ ਇਹ ਸਾਨੂੰ ਬਲੌਕ ਮਾਰਨੇ ਦੀਆਂ ਗੱਲਾਂ ਕਰਦੀ ਹੈਗੀ।
ਉਹ ਮੁੰਡਾ ਇਹਨੂੰ ਸੁੱਖ ਦੇ ਦੂਗਾ?
ਉਹ ਮੁੰਡਾ ਜੀ ਇਹਨੂੰ ਪੁੱਛੋ ਸੁੱਖ ਦਊਗਾ ਕਿ ਨਹੀਂ ਦਊਗਾ।
ਜਿਹੜਾ ਹੁਣ ਨਹੀਂ ਆਇਆ, ਖੜਾ ਨਹੀਂ ਇਹਦੇ ਨਾਲ, ਉਹ ਕੀ ਸੁੱਖ ਦੇਊਗਾ, ਹੈਂ?
ਹਾਂ, ਜਿਹੜਾ ਹੁਣ ਨਹੀਂ ਆਇਆ ਉਹ ਸੁੱਖ ਕੀ ਦਊਗਾ?
ਹਾਂ, ਹਾਂ, ਦੱਸ ਹੁਣ।
ਸੁੱਖ ਵੀਰੇ ਮੈਂ ਆਪਦੀ ਮਰਜ਼ੀ ਨਾਲ ਹੀ, ਉਹਨੇ ਨਾ ਮੈਨੂੰ ਉਹਨੇ ਕਿਹਾ, ਉਹਨੂੰ ਮੈਂ ਕਿਹਾ ਹੀ ਨਹੀਂ, ਦੱਸਿਆ ਇਹਨਾਂ ਨੂੰ। ਨਹੀਂ ਇਹਨੂੰ ਵੱਢ ਵੀ ਦਿੰਦਾ ਉਹ, ਭੈੜਾ ਪਤਾ ਕਿੰਨਾ।
ਰੰਗ ਪਸੰਦ ਆ ਤੈਨੂੰ? ਬਲੈਕ ਰੰਗ ਪਸੰਦ ਆ?
ਨਾ ਨਾ, ਮੈਨੂੰ ਕੋਈ ਪਸੰਦ ਨਹੀਂ ਇਹ।
ਹਾਂ, ਫਿਰ ਪਹਿਲਾਂ ਗੱਲ ਕਾਹਤੋਂ ਕੀਤੀ? 2 ਸਾਲ ਗੱਲ ਕਾਹਤੋਂ ਕੀਤੀ?
ਫੋਟੋ ਤੇ ਤਾਂ ਸੋਹਣੇ ਲੱਗੇ ਇਹ, ਇੱਕ ਦੋ ਜਦ ਫੇਸ ਟੂ ਫੇਸ ਵੇਖੇ ਤਾਂ।
ਨਹੀਂ, ਇਹਨੇ ਗੱਲ ਕਾਹਤੋਂ ਕੀਤੀ ਤੈਨੂੰ?
ਇਹਨੇ ਜੀ ਗੱਲ ਐ ਕੀਤੀ, ਇਹਨੂੰ ਐ ਸੀ ਵੀ ਪੈਸੇ ਪੂਰੇ ਵਧੀਆ ਗਾ, ਮੈਂ ਜੀ ਘਰੋਂ ਮਾੜਾ ਮੋਟਾ।
ਪੈਸੇ ਪੂਸੇ ਦਿੰਦਾ ਸੀ ਇਹਨੂੰ?
ਹਾਂਜੀ, ਪੈਸੇ ਗੂਗਲ ਪੇ ਕਰਾਉਂਦਾ ਸੀ ਜਦੋਂ ਮੈਂ।
ਡਿਟੇਲ ਪਈ ਹੈ ਤੇਰੇ ਕੋਲ ਸਾਰੀ?
ਡਿਟੇਲ ਸੀ ਸਾਰੀ ਪਈ ਆ ਮੇਰੇ ਕੋਲ। ਇਹ ਮੈਨੂੰ ਕਹਿੰਦੀ ਸੀ ਸੂਟ ਲੈਣਾ ਜੀ, ਮੈਂ ਐਂ ਕਰ ਲਓ, ਮੈਂ ਉਹਨੂੰ ਗੂਗਲ ਪੇ ਕਰਦਾ ਵੀ ਚੱਲ ਲੈ ਲਓ ਸੂਟ ਹਨਾ, ਲੈ ਆਓ ਵੀ ਪਾ ਲਓ ਸੂਟ, ਆਹ ਲੈ ਲਓ।
ਆਹ ਸੂਟ ਵੀ ਤੂੰ ਦਵਾਇਆ?
ਆਹ ਸੂਟ ਵੀ ਮੈਂ ਹੀ ਦਵਾਇਆ ਜੀ, ਇਹਦੀ ਪਸੰਦ ਹੈ, ਕਹਿੰਦੀ ਮੈਨੂੰ ਆਹ ਸੂਟ ਚਾਹੀਦਾ। ਮੈਂ ਕਿਹਾ ਤੇਰਾ ਆਹ ਸੂਟ ਤੈਨੂੰ ਮੈਂ ਦਵਾ ਦਿੰਦੀ ਹਾਂ।
ਤੇ ਹੁਣ ਤੂੰ ਇਹ ਮਾੜੀ ਗੱਲ ਹੈ ਤੇਰੀ ਕੁੜੀਏ, ਵੀ ਜਦੋਂ ਤੈਨੂੰ ਇੰਨਾ ਪਿਆਰ ਕਰਦਾ, ਤੈਨੂੰ 2 ਸਾਲ ਤੇਰੇ ਨਾਲ ਗੱਲਬਾਤ ਕੀਤੀ, ਚੰਗਾ ਤੈਨੂੰ ਸੂਟ ਸਾਟ ਦਵਾਉਂਦਾ ਰਿਹਾ, ਚੰਗੀਆਂ ਗੱਡੀਆਂ ਦੇ ਵਿੱਚ ਘੁਮਾਉਂਦਾ ਰਿਹਾ, ਪੈਸੇ ਕਮਾਉਂਦਾ ਰਿਹਾ, ਫਿਰ ਅੱਜ ਤੂੰ ਇਹਦੇ ਨਾਲ ਹੀ ਧੋਖਾ ਕਿਉਂ ਕੀਤਾ?
ਇਹ ਕਾਲਾ, ਮੈਂ ਗੋਰੀ ਆ, ਮੈਂ ਇਹਦੇ ਨਾਲ ਨਹੀਂ ਰਹਿ ਸਕਦੀ। ਰੰਗ
ਤੂੰ ਕਿੱਧਰੋਂ ਗੋਰੀ ਆ? ਮੈਨੂੰ ਤਾਂ ਤੂੰ ਗੋਰੀ ਲੱਗਦੀ ਆਂ।
ਵੀਰੇ, ਮੈਂ ਊਂ ਹੀ ਲੱਗਦੀ ਆ ਤੈਨੂੰ।
ਹਾਂ।
ਚੁੰਨੀ ਲਾਹ ਕੇ ਵਿਖਾਤੀ ਤਾਂ ਮੈਂ ਬਾਹਲੀ ਗੋਰੀ ਆ।
ਚੁੰਨੀ ਲਾਹ ਕੇ ਵਿਖਾ ਦਿਓ ਫਿਰ।
ਨਹੀਂ ਵਿਖਾ ਸਕਦੀ ਮੈਂ ਵੀਰੇ, ਨਹੀਂ।
ਕਿਉਂ ਨਹੀਂ ਵਿਖਾਉਂਦੀ?
ਨਹੀਂ।
ਤੁਸੀਂ ਦੇਖ ਲਓ ਦੋਸਤੋ, ਮੁੰਡਾ ਜਿਹੜਾ ਹੈਗਾ, ਮੁੰਡਾ ਪੈਸਿਆਂ 'ਚ ਹੈਗਾ, ਠੀਕ ਹੈ, ਪੈਸੇ ਲਾਉਣਾ ਚਾਹੁੰਦਾ, ਖੁੱਲ੍ਹੇ ਪੈਸੇ, ਕਿਉਂਕਿ ਇਹਨੂੰ ਸੂਟ ਸਾਟ ਜਿਹੜੇ ਕੱਪੜੇ ਲੀੜੇ ਦਵਾਉਣੇ। ਅੱਛਾ, ਰਿਲੇਸ਼ਨ ਵੀ ਬਣਾਏ ਆ, ਸਰੀਰਕ ਸੰਬੰਧ ਬਣਾਏ?
ਸਰੀਰਕ ਸੰਬੰਧ ਤਾਂ ਜੀ ਹਜੇ ਬਣਾਏ ਆ ਜੀ।
ਹਾਂ।
ਪਰ ਇਹ ਹੁਣ ਆਪ ਸਮਝੇ ਵੀ ਅਸੀਂ ਇੰਨਾ
ਘਰੇ ਮਾਂ ਪਿਓ ਨੂੰ ਕਹਿਤਾ ਸੀਗਾ ਵੀ ਮੈਂ ਵਿਆਹ ਇਹਦੇ ਨਾਲ ਹੀ ਕਰਾਉਣਾ?
ਹਾਂਜੀ, ਮੇਰੇ ਮਾਂ ਪਿਓ ਦੇ ਸਾਰਿਆਂ ਨੂੰ ਗੱਲ ਕਰਾਈ ਵੇ ਇਹਦੇ ਨਾਲ, 2 ਸਾਲ ਹੋ ਗਏ ਸੀ ਗੱਲਬਾਤ। ਮੇਰੀ ਮੰਮਾ ਨੇ ਵੀ ਕਰਦੀ ਸੀ ਇਹ ਤੇ ਮੇਰੇ ਡੈਡੀ ਨਾਲ ਵੀ ਕਰਦੀ ਸੀ।
ਅੱਛਾ, ਇਹ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾ ਲੂੰ, ਹੈਂ?
ਹਾਂਜੀ, ਇਹ ਕਹਿੰਦੇ ਮੈਂ ਤੇ ਪੱਕੇ ਵਾਅਦੇ ਕਰੇ ਜੀ ਮੰਨਣੇ।
ਪੱਕੇ ਵਾਅਦੇ?
ਪੂਰੇ ਪੱਕੇ।
ਕਿਵੇਂ ਸਹੁੰ ਕਿਵੇਂ ਖਾਧੀ ਸੀ?
ਸਹੁੰਆਂ ਖਾਂਦੀ ਸੀ, ਮੇਰੇ ਹੱਥ ਤੇ ਹੱਥ ਧਰ ਕੇ ਖਾਂਦੀ ਸੀ, ਮੈਨੂੰ ਪੂਰਾ ਉਹ ਕਰਦੀ ਸੀਗੀ। ਰੱਬ ਦੀ ਸਹੁੰਆਂ ਕੀ, ਬਹੁਤ ਸਹੁੰਆਂ ਖਾਂਦੀ ਸੀ। ਕਹਿੰਦੀ ਸੀ ਵੀ ਮੈਂ ਬਸ ਤੇਰੀ ਜਾਣਾਗਾ।
ਤੇਰੇ ਜਾਣਾ।
ਹਾਂਜੀ।
ਤੇ ਹੁਣ ਕੀ ਕਹੇਗਾ ਆਪਦੇ ਮਾਂ ਪਿਓ ਨੂੰ?
ਹੁਣ ਮੈਂ ਜੀ ਕਹਿਣਾ ਕਿ ਮੈਂ ਉਹ ਕੀ ਆਖਾਂ ਹੁਣ ਉਹ ਤਾਂ।
ਕਿੰਨੇ ਦਿਨ ਰੋਇਆ ਤੂੰ? ਕਿੰਨੇ ਦਿਨ ਰੋਇਆ ਤੂੰ?
ਮੈਂ ਤਾਂ ਜੀ ਪੁੱਛੋ ਨਾ ਜੀ, 30-35 ਦਿਨ ਰੋਇਆ ਜੀ ਮੈਂ ਤਾਂ ਲਗਾ।
ਹੁਣ ਨਹੀਂ ਰੋਣਾ?
ਹੁਣ ਨਹੀਂ ਰੋਣਾ ਜੀ। ਹੁਣ ਇਹ ਫਿਰ ਜਦੋਂ ਆਪ ਹੀ ਜਦੋਂ ਐ ਹੁਣ ਕਰਦੇ ਹਨਾ ਤੇ ਫਿਰ ਬੰਦੇ ਨੂੰ ਤਾਂ
ਤੂੰ ਨਹੀਂ ਰੋਈ ਜਦੋਂ ਇਹਨੂੰ ਛੱਡਿਆ?
ਨਾ ਨਾ, ਮੈਂ ਕਿਹੜਾ ਰੋਣਾ, ਕਮਲੀ ਆ ਵੀਰੇ ਮੈਂ।
ਹੁਣ ਤੂੰ ਕੀ ਚਾਹੁਣਾ ਕੀ ਆ?
ਮੈਂ ਜੀ ਐਂ ਚਾਹੁੰਦਾ ਵੀ ਇਹ ਜਾਂ ਤਾਂ ਜੀ ਇੱਕ ਪਾਸਾ ਕਰ ਲੇ।
ਇੱਕ ਪਾਸਾ ਕਰ ਜਾਂ ਉੱਧਰ ਜਾਂ ਇੱਧਰ।
ਜਾਂ ਉੱਧਰ ਜਾਂ ਇੱਧਰ। ਹੁਣ ਮੇਰਾ ਤਾਂ ਇਹੀ ਆ, ਮੈਂ ਵਿਚਾਲੇ ਫਨ ਆ। ਹੁਣ ਇਹ ਉਹ ਮੁੰਡੇ ਨਾਲ ਵੀ ਸੀ, ਮੇਰੇ ਨਾਲ ਵੀ ਸੀ। ਹੁਣ ਜਦ ਇਹਨੂੰ ਕਿਹਾ ਵੀ ਉਹਦੇ ਨਾਲ ਰਹਿ ਜੇ ਮੇਰੇ ਨਾਲ ਰਹਿ, ਇੱਕ ਪਾਸਾ ਕਰ ਜੀ ਮੈਨੂੰ।
ਇੱਕ ਪਾਸਾ ਕਰ ਦੇ, ਹੈਂ?
ਨਹੀਂ, ਮੈਂ ਤਾਂ ਉਹਦੀ ਰਹਿਣਾ ਵੀਰੇ, ਇਹਦੇ ਨਹੀਂ ਰਹਿ
ਇਹਦੇ ਕੋਲ ਇੱਥੇ ਹੀ ਰਹਿਣਾ?
ਨਾ ਨਾ, ਇਹਦੇ ਨਹੀਂ ਰਹਿੰਦੀ ਮੈਂ ਵੀਰੇ।
ਇਹਦੇ ਨਹੀਂ ਰਹਿਣਾ।
ਮੈਂ ਉਹਦੇ ਰਹੂੰਗੀ।
ਜਿਹੜੇ ਰੁਪਏ
ਹੁਣ ਕਿਵੇਂ ਉਹ ਮੁੰਡੇ ਨੂੰ ਮਿਲੇਗਾ ਤੂੰ?
ਉਹ ਮੁੰਡੇ ਨੂੰ ਜੀ ਜੇ ਮੇਰੇ ਨਾਲ ਮਿਲੂਗਾ ਤਾਂ ਮਿਲ ਲੂੰਗਾ ਮੈਂ।
ਹੈਂ?
ਬਾਹਲਾ ਭੈੜਾ ਬਦਮਾਸ਼ ਆ ਉਹ।
ਮੈਂ ਮਿਲਣਾ ਜੀ ਉਹਨੂੰ, ਮੈਂ ਮਿਲ ਕੇ ਵੇਖਣਾ ਵੀ ਕੀ ਸਿਸਟਮ।
ਮਿਲ ਕੇ ਉਹਦੇ ਨਾਲ ਗੱਲਬਾਤ ਕਲੀਅਰ ਕਰਨੀ ਹੈ ਵੀ ਤੂੰ ਰੱਖਣੀ ਹੈ ਕਿ ਨਹੀਂ ਰੱਖਣੀ ਹੈ।
ਹਾਂ, ਵੀ ਤੂੰ ਰੱਖਣੀ ਕਿ ਨਹੀਂ ਰੱਖਣੀ। ਇਹਨੇ ਜੀ 35 ਲੱਖ ਰੁਪਇਆ ਖਾਧਾ ਜੀ ਮੇਰਾ।
35 ਲੱਖ ਰੁਪਇਆ?
ਹਾਂ, 35 ਲੱਖ ਰੁਪਇਆ ਖਾਧਾ ਨੇ ਮੇਰਾ।
35 ਲੱਖ ਰੁਪਇਆ ਖਾ ਗਈ ਕਹਿੰਦੀ।
ਨਹੀਂ।
ਇੱਕ ਪਹਿਲਾਂ ਵੀ ਖਬਰ ਆਈ ਬਿੱਲੇ ਬਿੱਲੇ ਨੈਣਾਂ ਵਾਲੀ, ਉਹ ਤਾਂ ਨਹੀਂ ਗੱਲ ਕੀਤੀ?
ਹਾਂਜੀ ਹਾਂਜੀ, ਉਹ ਹੋਰ ਆ ਜੀ, ਇਹ ਹੋਰ ਆ ਜੀ।
ਇਹ ਵੀ ਖਾ ਗਿਆ ਹੈ?
ਇਹ ਵੀ ਖਾ ਗਈ ਜੀ।
ਕੁੜੀਆਂ ਹੀ ਐ ਕਾਹਤੋਂ ਹੈਗੀਆਂ?
ਇਹ ਤਾਂ ਜੀ ਇਹਨਾਂ ਨੂੰ ਪਤਾ ਕਾਹਤੋਂ ਆ ਜੀ।
ਹੁਣ ਉਹ ਮੁੰਡੇ ਨੂੰ ਮਿਲੇਗਾ?
ਹਾਂ, ਉਹ ਮੁੰਡੇ ਨੂੰ ਮਿਲੂੰਗਾ।
ਤੇ ਇਹਦੇ ਨਾਲ ਗੱਲਬਾਤ ਕਰੇਗਾ?
ਹਾਂਜੀ, ਇਹਦੇ ਨਾਲ ਗੱਲ।
ਚਲੋ ਕਰੋ, ਠੀਕ ਹੈ, ਧੰਨਵਾਦ ਬਹੁਤ ਬਹੁਤ ਤੁਹਾਡਾ। ਦੋਸਤੋ, ਤੁਸੀਂ ਦੇਖ ਸਕਦੇ ਹੋ, ਬਿੱਲੇ ਬਿੱਲੇ ਨੈਣਾਂ ਵਾਲੀ ਇਹ 35 ਲੱਖ ਉਹ ਖਾ ਗਈ। ਕੁੜੀਆਂ ਦਾ ਕੰਮ ਹੀ ਇਹ ਹੈ ਯਾਰ, ਪੈਸੇ ਖਾਣਾ। ਆਹ ਮੁੰਡਾ ਪੈਸੇ ਵਾਲਾ ਕਮਾ ਬਣਾ ਕੇ ਇਹਦੇ ਨਾਲ ਗੱਲਬਾਤ ਕੀਤੀ, ਵਧੀਆ ਆਪਦਾ ਇਹਨਾਂ ਦਾ ਤਰੀ ਫੁਲਕਾ ਚੱਲੀ ਗਿਆ, ਤੇ ਜਦੋਂ ਪੈਸੇ ਖਤਮ ਹੋ ਗਏ ਕਿਸੇ ਹੋਰ ਨਾਲ ਗੱਲਬਾਤ ਕਰ ਲਈ ਇਹਨੇ। ਹੈਂ, ਪਾਰਕ ਦੇ ਵਿੱਚ ਬਹਿ ਕੇ ਕਿਸੇ ਹੋਰ ਨਾਲ ਗੱਲਾਂ ਬਾਤਾਂ ਮਾਰੀ ਜਾਂਦੀ ਆ ਤੇ ਮੁੰਡੇ ਨੂੰ ਕਹੀ ਜਾਂਦੀ ਆ, ਮੈਂ ਬੱਸ 'ਚ ਬੈਠੀ ਆ। ਹੈਂ, ਗੱਲਾਂ ਬਹੁਤ ਡੂੰਘੀਆਂ ਬਾਬਿਓ, ਆਸ਼ਕੀ ਕਰਨੀ ਬਹੁਤ ਸੌਖੀ ਆ ਤੇ ਇਹਨੂੰ ਨਿਭਾਉਣਾ ਬਹੁਤ ਔਖਾ। ਤੇ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਕਿੰਨੇ।